ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਤੇਜ਼ੀ ਤੇਜ਼ੀ ਭਾਵ ਕਿ ਕਾਹਲੀ ਕਾਹਲੀ ਪਾਠ ਜਾਂ ਸਿਮਰਨ ਕਰਨ ਨਾਲ ਕੀ ਹੁੰਦਾ ਹੈ, ਕੀ ਇਸ ਦੇ ਫਾਇਦੇ ਹੁੰਦੇ ਹਨ ਜਾਂ ਨੁਕਸਾਨ ਹੁੰਦੇ ਹਨ, ਬਾਬਾ ਨੰਦ ਸਿੰਘ ਜੀ ਦੇ ਕਿਹੜੇ ਬਚਨ ਹਨ ਤੇ ਉਹਨਾਂ ਨੇ ਕਿਹੜੀ ਵਿਧੀ ਦੱਸੀ ਹੈ ਜਿਸ ਦੇ ਨਾਲ ਸਾਡੀ ਪਰਮਾਤਮਾ ਜੀ ਅਰਦਾਸ ਬਹੁਤ ਹੀ ਛੇਤੀ ਕਬੂਲ ਕਰ ਲੈਣਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਇਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਲਈ ਤੁਹਾਡੇ ਘਰ ਪਰਿਵਾਰ ਤੇ ਬਣੀ ਰਹੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਤੁਹਾਨੂੰ ਵੀ ਐਸੇ ਸੱਜਣ ਗੁਰਮੁਖ ਪਿਆਰੇ ਤਾਂ ਮਿਲਦੇ ਹੀ ਹੋਣਗੇ, ਭੈਣਾਂ ਮਿਲਦੀਆਂ ਹੋਣਗੀਆਂ ਜਿਹੜੀਆਂ ਕਿ ਕਹਿ ਦਿੰਦੀਆਂ ਹਨ ਅਸੀਂ ਪਾਠ ਬੜੀ ਜਲਦੀ ਕਰ ਲੈਂਦੇ ਹਾਂ, ਪਰ ਸਾਨੂੰ ਉਹਦਾ ਫਾਇਦਾ ਕਿਉਂ ਨਹੀਂ ਹੁੰਦਾ? ਸਾਡਾ ਮਨ ਫਿਰ ਵੀ ਗੁਰਬਾਣੀ ਦੇ ਨਾਲ ਨਹੀਂ ਜੁੜਦਾ। ਅਸੀਂ ਤਾਂ ਜਲਦੀ ਜਲਦੀ ਹੀ ਪਾਠ ਕਰ ਲੈਂਦੇ ਹਾਂ, ਤੇਜ਼ੀ ਤੇਜ਼ੀ ਪਾਠ ਕਰਦੇ ਹਾਂ। ਸੋ ਅੱਜ ਦੀ ਵਿਚਾਰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਪੂਰੀ ਹੀ ਗੱਲ ਨੂੰ ਧਿਆਨ ਦੇ ਨਾਲ ਸਰਵਣ ਕਰ ਲੈਣਾ ਹੈ ਤਾਂ ਕਿ ਤੁਹਾਨੂੰ ਵੀ ਪਤਾ ਲੱਗ ਜਾਵੇ ਕਿ ਪਰਮਾਤਮਾ ਜੀ ਦੀ ਮਿਹਰ ਕਿਸ ਤਰੀਕੇ ਨਾਲ ਹੋਵੇਗੀ, ਤੁਹਾਡਾ ਮਨ ਵੀ ਪਰਮਾਤਮਾ ਦੇ ਨਾਲ ਗੁਰਬਾਣੀ ਦੇ ਨਾਲ ਜੁੜ ਜਾਵੇ। ਇਹੀ ਅਰਦਾਸ ਕਰਦੇ ਹਾਂ ਜੀ ਕਿ ਸਦਾ ਹੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਉਹਨਾਂ ਦੀ ਕਿਰਪਾ ਹੋਈ ਹੀ ਰਵੇ ਤੁਹਾਡੇ ਤੇ। ਸੱਚੀ ਘਟਨਾ ਦਾ ਇੱਕ ਤੁਹਾਡੇ ਨਾਲ ਜ਼ਿਕਰ ਕਰਨ ਲੱਗੇ ਹਾਂ। ਇੱਕ ਵਾਰ ਧੰਨ ਧੰਨ ਬਾਬਾ ਨੰਦ ਸਿੰਘ ਜੀ ਤਰਨਤਾਰਨ ਸਾਹਿਬ ਧਰਤੀ ਤੇ ਜਦੋਂ ਗਏ, ਉੱਥੇ ਇੱਕ ਜਵਾਹਰ ਸਿੰਘ ਨਾਮ ਦਾ ਪ੍ਰੇਮੀ ਬਾਬਾ ਨੰਦ ਸਿੰਘ ਜੀ ਦੇ ਕੋਲ ਆ ਕੇ ਬੇਨਤੀ ਕਰਨ ਲੱਗਾ ਕਿ ਜਦੋਂ ਬਾਬਾ ਜੀ ਮੈਂ ਬਾਣੀ ਪੜ੍ਹਦਾ ਹਾਂ, ਮੇਰਾ ਮਨ ਬਾਣੀ ਪੜ੍ਹਨ ਵਿੱਚ ਨਹੀਂ ਲੱਗਦਾ। ਬਾਬਾ ਜੀ ਨੇ ਬਚਨ ਕੀਤਾ, ਫਿਰ ਭਾਈ ਇੱਕ ਕੰਮ ਕਰਨਾ ਸੀ। ਕਹਿਣ ਲੱਗਾ, ਕਿਹੜਾ ਕੰਮ ਬਾਬਾ ਜੀ? ਕਹਿੰਦੇ, ਤੂੰ ਆਪਣਾ ਮਨ ਗੁਰੂ ਸਾਹਿਬ ਨੂੰ ਵੇਚ ਦੇਣਾ ਸੀ, ਫਿਰ ਤੇਰਾ ਮਨ ਬਾਣੀ ਵਿੱਚ ਲੱਗਣਾ ਸੀ। ਉਹ ਪ੍ਰੇਮੀ ਨੇ ਕਿਹਾ, ਬਾਬਾ ਜੀ ਮੈਂ ਅੰਮ੍ਰਿਤ ਛਕਿਆ ਹੋਇਆ ਹੈ। ਉਹਦੀ ਗੱਲ ਸੁਣ ਕੇ ਬਾਬਾ ਜੀ ਨੇ ਬਚਨ ਕੀਤੇ, ਗੁਰਮੁਖਾ ਤੇਰਾ ਫਿਰ ਵੀ ਗੁਰਬਾਣੀ ਵਿੱਚ ਮਨ ਨਹੀਂ ਲੱਗਦਾ? ਤਾਂ ਉਸ ਪ੍ਰੇਮੀ ਨੇ ਕਿਹਾ, ਮੇਰਾ ਮਨ ਬਾਣੀ ਪੜ੍ਹਨ ਵਿੱਚ ਬਾਬਾ ਜੀ ਨਹੀਂ ਲੱਗਦਾ। ਤੁਹਾਡਾ ਵੀ ਸਾਧ ਸੰਗਤ ਜੀ ਕਈ ਵਾਰੀ ਹੋ ਜਾਂਦਾ ਹੈ ਕਿ ਕਈ ਵਾਰੀ ਦਿਨ ਵਿੱਚ ਤਾਂ ਜਿਵੇਂ ਆਪਾਂ ਕਹਿੰਦੇ ਕਿ ਐਤਵਾਰ ਕੰਮ ਤੋਂ ਛੁੱਟੀ ਹੁੰਦੀ ਹੈ, ਨਿਤਨੇਮ ਕਰਨ ਨੂੰ ਵੀ ਅਸੀਂ ਕਈ ਵਾਰੀ ਰਹਿਣ ਦਿੰਦੇ ਹਾਂ ਕਿ ਚਲੋ ਨਾਗਾ ਜਿਹਾ ਹੀ ਪੈ ਜਾਵੇਗਾ, ਫਿਰ ਕੀ ਹੋਵੇਗਾ ਸਾਡਾ। ਤੇ ਬਾਬਾ ਜੀ ਨੇ ਪ੍ਰੇਮੀ ਨੂੰ ਪੁੱਛਿਆ, ਗੁਰਮੁਖਾ ਤੂੰ ਕਿਸੇ ਮਹਾਂਪੁਰਖ ਦੀ ਸੰਗਤ ਕਰਦਾ ਹੈ? ਉਹਨੇ ਕਿਹਾ, ਜੀ ਮੈਂ ਅੰਮ੍ਰਿਤ ਛਕਿਆ ਹੋਇਆ ਹੈ, ਮੈਂ ਕੋਈ ਵੀ ਸੰਤਾਂ ਮਹਾਂਪੁਰਖਾਂ ਨੂੰ ਨਹੀਂ ਮੰਨਦਾ। ਕਈ ਵਾਰੀ ਹੁੰਦੇ ਆ, ਕਈ ਨਹੀਂ ਮੰਨਦੇ, ਚਲੋ ਆਪੋ ਆਪਣੀ ਸੋਚ ਹੈ, ਧੱਕੇ ਨਾਲ ਅਸੀਂ ਕਿਸੇ ਨੂੰ ਮਨਵਾ ਵੀ ਨਹੀਂ ਸਕਦੇ। ਤੇ ਬਾਬਾ ਜੀ ਨੇ ਬਚਨ ਕੀਤਾ, ਗੁਰਮੁਖਾ ਫਿਰ ਅਸੀਂ ਕੀ ਹਾਂ? ਅਸੀਂ ਵੀ ਤਾਂ ਤੈਨੂੰ ਇਹ ਵਿਧੀ ਦੱਸ ਰਹੇ ਹਾਂ ਤੇ ਕੁਝ ਲੋਕ ਸਾਨੂੰ ਵੀ ਤਾਂ ਸੰਤ ਹੀ ਕਹਿੰਦੇ ਆ, ਜਿਹਦਾ ਮਤਲਬ ਕਿ ਸਾਨੂੰ ਵੀ ਨਹੀਂ ਮੰਨਦਾ ਹੋਵੇਂਗਾ ਤੂੰ।
ਕਹਿੰਦੇ ਕਿ ਜੇਕਰ ਅਸੀਂ ਤੈਨੂੰ ਕੋਈ ਉਪਾਅ ਦੱਸ ਦਈਏ, ਤੂੰ ਸਾਡੀ ਗੱਲ ਨੂੰ ਸੁਣੇਗਾ ਕਿ ਨਹੀਂ ਸੁਣੇਗਾ? ਅਸੀਂ ਕੁਝ ਨਹੀਂ ਕਰ ਸਕਦੇ, ਪਰ ਫਿਰ ਤਾਂ ਜੇ ਤੂੰ ਸਾਡੀ ਗੱਲ ਨਹੀਂ ਮੰਨਣੀ। ਪ੍ਰੇਮੀ ਨੇ ਕਿਹਾ, ਮੈਨੂੰ ਕਈ ਬੰਦਿਆਂ ਨੇ ਤੁਹਾਡੀ ਦੱਸ ਪਾਈ ਕਿ ਕਲੇਰਾਂ ਵਾਲੇ ਜਿਹੜੇ ਮਹਾਂਪੁਰਖ ਆ, ਉਹ ਬੰਦੇ ਦੀ ਹਰ ਇੱਕ ਸਮੱਸਿਆ ਦਾ ਹੱਲ ਕਰ ਦਿੰਦੇ ਆ। ਬਾਬਾ ਜੀ ਨੇ ਬਚਨ ਕੀਤਾ, ਜੇ ਤੈਨੂੰ ਕਿਸੇ ਨੇ ਦੱਸ ਪਾਈ ਹੈ ਤਾਂ sukhmani sahib ਦਾ ਬਹੁਤ ਹੀ ਟਿਕਾ ਦੇ ਨਾਲ, ਸਹਿਜ ਦੇ ਨਾਲ ਫਿਰ ਪਾਠ ਕਰਿਆ ਕਰ, ਇੱਥੋਂ ਆਰੰਭ ਕਰ। ਪ੍ਰੇਮੀ ਕਹਿਣ ਲੱਗਾ, ਮਹਾਰਾਜ, sukhmani sahib ਦਾ ਪਾਠ ਹੀ ਤਾਂ ਕਰਦਾ ਹਾਂ। ਬਾਬਾ ਜੀ ਨੇ ਬਚਨ ਕੀਤਾ, ਤੂੰ ਝੂਠ ਬੋਲਦਾ ਹੈ, ਤੂੰ ਸੱਚ ਨਹੀਂ ਬੋਲਦਾ। ਸ਼ੰਕਾ ਤੂੰ ਮਹਾਂਪੁਰਖਾਂ ਤੇ ਕਰਦਾ ਹੈ, ਤੂੰ sukhmani sahib ਦੇ ਪਾਠ ਦੇ ਨੇੜੇ ਤੇੜੇ ਵੀ ਨਹੀਂ ਲੰਘਿਆ। ਉਹਨੇ ਕਿਹਾ, ਜਦੋਂ ਮੈਂ ਅੰਮ੍ਰਿਤ ਛਕਿਆ ਸੀ ਉਦੋਂ ਤੋਂ ਮੈਂ ਕਦੇ ਝੂਠ ਵੀ ਨਹੀਂ ਬੋਲਿਆ। ਬਾਬਾ ਜੀ, ਮੈਂ sukhmani sahib ਦਾ ਹੀ ਪਾਠ ਕਰਦਾ ਹਾਂ। ਬਾਬਾ ਜੀ ਨੇ ਬਚਨ ਕੀਤਾ, ਗੁਰਮੁਖਾ, ਫਿਰ ਤੂੰ ਝੂਠ ਬੋਲ ਰਿਹਾ ਹੈ, ਤੂੰ ਬਹੁਤ ਚਲਾਕ ਹੈ। ਇੱਥੋਂ ਤੱਕ ਬਾਬਾ ਜੀ ਨੇ ਕਹਿ ਦਿੱਤਾ। ਇਹ ਵੀ ਗੱਲ ਬਾਬਾ ਜੀ ਨੇ ਕਹਿ ਦਿੱਤੀ ਕਿ ਜਿਹੜਾ ਬੰਦਾ ਝੂਠ ਬੋਲਦਾ, ਇੱਕ ਝੂਠ ਨੂੰ ਲੁਕਾਉਣ ਦੀ ਖਾਤਰ ਫਿਰ ਕਈ ਝੂਠ ਬੋਲਦਾ, ਫਿਰ ਉਹ ਸੱਚ ਨਹੀਂ ਬੋਲਦਾ। ਬਾਬਾ ਜੀ ਨੇ ਬਚਨ ਕੀਤਾ, ਅਸੀਂ ਤਾਂ ਅਨਪੜ੍ਹ ਹਾਂ ਗੁਰਮੁਖਾ, ਸਾਨੂੰ ਇਹ ਦੱਸੀਂ ਪੰਕਤੀ ਕਿੱਥੇ ਲਿਖੀ ਹੋਈ ਹੈ? ਅਗਲੀਆਂ ਪੰਕਤੀਆਂ ਪੜ੍ਹ ਕੇ ਸੁਣਾਈ। ਚਾਰ ਪਦਾਰਥ ਜੇ ਕੋ ਮੰਗੈ, ਸਾਧ ਜਨਾਂ ਕੀ ਸੇਵਾ ਲਾਗੈ। ਫਿਰ ਕਹਿਣ ਲੱਗਾ, ਬਾਬਾ ਜੀ, ਇਹ ਤਾਂ ਸੌਖਾ ਹੀ ਹੈ, ਇਹ ਤਾਂ ਮੈਂ ਜਾਣਦਾ ਹਾਂ ਕਿ ਇਹ ਪੰਕਤੀਆਂ ਤਾਂ sukhmani sahib ਦੇ ਵਿੱਚ ਦਰਜ ਹਨ। ਫਿਰ ਬਾਬਾ ਜੀ ਨੇ ਕਿਹਾ, ਜੇ ਕੋ ਜਨਮ ਮਰਨ ਤੇ ਡਰੇ, ਸਾਧ ਜਨਾਂ ਕੀ ਸ਼ਰਨੀ ਪਰੇ। ਜੇ ਕੋ ਆਪਣਾ ਦੁੱਖ ਮਿਟਾਵੈ, ਹਰ ਹਰ ਨਾਮ ਹਿਰਦੈ ਸਦ ਗਾਵੈ। ਜੇ ਕੋ ਆਪਣੀ ਸੋਭਾ ਲੋਰੈ, ਸਾਧ ਸੰਗ ਇਹ ਹਉਮੈ ਸ਼ੋਰੇ। ਬਾਬਾ ਜੀ ਨੇ ਬਚਨ ਕੀਤਾ, ਗੁਰਮੁਖਾ, ਇਹ ਪੰਕਤੀਆਂ ਹੁਣ ਦੱਸ ਕਿੱਥੇ ਲਿਖੀਆਂ ਹੋਈਆਂ ਹਨ? ਕਹਿੰਦਾ ਜੀ, sukhmani sahib ਦੇ ਵਿੱਚ ਇਹ ਵੀ ਪੰਕਤੀਆਂ ਦਰਜ ਹਨ, ਉੱਥੇ ਲਿਖੀਆਂ ਹਨ। ਬਾਬਾ ਜੀ ਨੇ ਫਿਰ ਬਚਨ ਕੀਤਾ, ਸੰਤ ਕੀ ਮਹਿਮਾ ਸੰਤ ਰਿੱਧ ਵਸੇ, ਸੰਤ ਪ੍ਰਤਾਪ ਦੁਰਤ ਸਭ ਨਸੇ। ਸੰਤ ਕਾ ਸੰਗ ਵਡ ਭਾਗੀ ਪਾਈਐ, ਸੰਤ ਕੀ ਸੇਵਾ ਨਾਮ ਧਿਆਈਐ। ਗੁਰਮੁਖਾ, ਇਹ ਪੰਕਤੀਆਂ ਕਿੱਥੇ ਲਿਖੀਆਂ ਹਨ? ਤਾਂ ਪ੍ਰੇਮੀ ਨੇ ਫਿਰ ਕਿਹਾ, ਜੀ ਇਹ ਵੀ sukhmani sahib ਦੇ ਵਿੱਚ ਲਿਖੀਆਂ ਹਨ। ਬਾਬਾ ਜੀ ਨੇ ਕਿਹਾ, ਭਾਈ, ਸੰਤ ਸੰਗ ਅੰਤਰ ਪ੍ਰਭ ਡੀਠਾ, ਨਾਮ ਪ੍ਰਭੂ ਕਾ ਲਾਗਾ ਮੀਠਾ। ਬਾਬਾ ਜੀ ਕਹਿੰਦੇ, ਗੁਰਮੁਖਾ, ਇਹ ਪੰਕਤੀਆਂ ਕਿੱਥੇ ਦਰਜ ਹਨ? ਉਹ ਕਹਿੰਦਾ, ਜੀ ਇਹ sukhmani sahib ਦੇ ਵਿੱਚ ਲਿਖੀਆਂ ਹਨ। ਬਾਬਾ ਜੀ ਨੇ ਫਿਰ ਕਿਹਾ, ਚਰਨ ਸਾਧ ਕੇ ਧੋਏ ਧੋਏ ਪੀਓ, ਅਰਪ ਸਾਧ ਕੋ ਆਪਣਾ ਜੀਓ। ਸਾਧ ਕੀ ਧੂਰ ਕਰੋ ਇਸ਼ਨਾਨ, ਸਾਧ ਉੱਪਰ ਜਾਈਐ ਕੁਰਬਾਨ। ਬਾਬਾ ਜੀ ਕਹਿੰਦੇ ਕਿ ਭਾਈ, ਹੁਣ ਸਾਨੂੰ ਇਹ ਦੱਸ, ਇਹ ਪੰਕਤੀਆਂ japji sahib ਦੀਆਂ ਨੇ ਜਾਂ ਕਿਸ ਬਾਣੀ ਦੀਆਂ ਹਨ? ਕਹਿਣ ਲੱਗਾ, ਜੀ ਇਹ ਵੀ sukhmani sahib ਦੀਆਂ ਹੀ ਹਨ। ਬਾਬਾ ਜੀ, ਉੱਥੇ ਹੀ ਲਿਖੀਆਂ ਹੋਈਆਂ ਹਨ, ਮੈਂ ਰੋਜ਼ ਪੜ੍ਹਦਾ ਹਾਂ, ਤਾਂ ਹੀ ਤਾਂ ਮੈਂ ਕਹਿੰਦਾ ਹਾਂ। ਬਾਬਾ ਜੀ ਨੇ ਕਿਹਾ, ਜੇ ਤੂੰ ਪਾਠ ਕਰਦਾ, ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਰਸਨਾ ਤੇ ਪੈਰ ਧਰ ਕੇ ਅੱਗੇ ਲੰਘ ਜਾਂਦਾ ਹੈ, ਤਾਂ ਤੇਰਾ ਮਨ ਨਹੀਂ ਲੱਗਦਾ। sukhmani sahib ਤਾਂ ਤੂੰ ਪੜ੍ਹ ਰਿਹਾ ਸੀ, ਪਰ ਉਹਦੇ ਅਰਥ ਕੌਣ ਸਮਝੇਗਾ? sukhmani sahib ਤਾਂ ਸ਼ੋਭਾ ਕਰਦਾ ਹੈ ਪਾਠ ਦੀ।
ਇਹ ਪਾਠ ਚੰਗੇ ਮਹਾਂਪੁਰਖਾਂ ਸਾਧੂਆਂ ਦੀ ਬਾਣੀ ਵਿੱਚ ਤਾਂ ਸਾਧੂ ਜਨਾਂ ਕੀ ਸ਼ੋਭਾ ਲਿਖੀ ਹੋਈ ਹੈ। ਇਹ ਬਾਣੀ ਤਾਂ ਸਾਨੂੰ ਸੱਚੇ ਮਹਾਂਪੁਰਖਾਂ ਨਾਲ ਜੋੜ ਰਹੀ ਹੈ, ਉਹਨਾਂ ਦੀ ਮਹਿਮਾ ਬਾਰੇ ਦੱਸ ਰਹੀ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਜੋੜ ਰਹੀ ਹੈ। ਇਹ ਬਾਣੀ ਗੁਰੂ ਨਾਨਕ ਪਾਤਸ਼ਾਹ ਜੀ ਨਿਰੰਕਾਰ ਦੇ ਨਾਲ ਜੋੜਦੀ ਹੈ। ਬਾਬਾ ਜੀ ਨੇ ਬਚਨ ਕੀਤਾ, ਗੁਰਮੁਖਾ, ਇਹ ਬਾਣੀ ਸਾਨੂੰ ਜੋੜਦੀ ਹੈ, ਤੋੜਦੀ ਨਹੀਂ। ਗੁਰੂ ਸਾਹਿਬ ਨੇ sukhmani sahib ਜੀ ਦੀ ਬਾਣੀ 'ਚ ਫਰਮਾਇਆ ਹੈ, ਦੁੱਖ ਰੋਗ ਬਿਨ ਸਹਿ ਪੈ ਭਰਮ, ਸਾਧ ਨਾਮ ਨਿਰਮਲ ਤਾਕੇ ਕਰਮ, ਸਭ ਤੇ ਉੱਚ ਤਾਕੀ ਸੋਭਾ ਬਣੀ, ਨਾਨਕ ਇਹ ਗੁਣ ਨਾਮ ਸੁਖਮਨੀ। ਉਹ ਜਦੋਂ ਪ੍ਰੇਮੀ ਨੂੰ ਸਮਝਾਇਆ ਨਾ ਬਾਬਾ ਜੀ ਨੇ ਵੀ, ਜਿਹੜੀ ਬਾਣੀ ਤੂੰ ਪੜ੍ਹਦਾ ਹੈ ਉਹਨਾਂ 'ਚ ਸਾਧੂਆਂ ਦੀ ਮਹਿਮਾ ਬਾਰੇ ਲਿਖਿਆ ਹੈ, ਪਰ ਤੂੰ ਰਸਨਾ ਤੇ ਪੈਰ ਰੱਖ ਕੇ ਅੱਗੇ ਲੰਘ ਜਾਂਦਾ ਹੈ, ਇਹ ਤੂੰ ਬੇਅਦਬੀ ਕਰਦਾ ਹੈ। ਇਸ ਕਰਕੇ ਫਿਰ ਤੂੰ ਉਸ ਨੂੰ ਅਹਿਸਾਸ ਹੋਇਆ ਕਿ ਬਿਲਕੁਲ ਸੱਚੀ ਗੱਲ ਹੈ, ਮੈਥੋਂ ਕਿੱਡੀ ਵੱਡੀ ਭੁੱਲ ਹੋ ਗਈ। ਮੈਂ ਇੱਕ ਪਾਸੇ ਜਿਹੜਾ ਬਾਣੀ 'ਚ ਲਿਖਿਆ ਹੋਇਆ ਕਿ ਜਿਹੜੇ ਸੰਤ ਹੁੰਦੇ ਆ ਉਹ ਬੜੇ ਹੀ ਪਹੁੰਚੀ ਹੋਈ ਸ਼ਖਸੀਅਤ ਹੁੰਦੇ ਹਨ, ਮੈਂ ਉਹਨਾਂ ਵਿੱਚੋਂ ਕਿਸੇ ਨੂੰ ਨਹੀਂ ਮੰਨਦਾ। ਚਲੋ ਨਕਲ ਹੋ ਸਕਦੀ ਹੈ ਕਿਸੇ ਚੀਜ਼ ਦੀ, ਪਖੰਡ ਚੱਲ ਸਕਦਾ ਹੈ ਸਾਧੂਆਂ ਦੇ ਨਾਮ ਤੇ, ਸੰਤਾਂ ਦੇ, ਪਰ ਇਹਦਾ ਮਤਲਬ ਕਿ ਇਹ ਵੀ ਨਹੀਂ ਹੁੰਦਾ ਕਿ ਅਸੀਂ ਕਿਸੇ ਨੂੰ ਮੰਨਣਾ ਹੀ ਨਹੀਂ। ਕਿਸੇ ਨੂੰ ਕਹਿੰਦਾ, ਜਿਵੇਂ ਤੁਸੀਂ ਅੱਜ ਮੇਰੇ ਦਸਵੇਂ ਦੁਆਰ ਨੂੰ ਚਾਬੀ ਲਾਈ ਹੈ, ਮੈਂ sukhmani sahib ਦਾ ਪਾਠ ਕਰਦਾ ਸੀ, ਮੈਨੂੰ ਦੱਸਿਆ ਹੈ ਵਿਧੀ, ਮੈਂ ਪਾਠ ਹੁਣ ਉਸੇ ਹੀ ਤਰ੍ਹਾਂ ਕਰਿਆ ਕਰਾਂਗਾ। ਭਾਵ ਕਿ ਮੈਂ ਤਾਂ ਅੱਗੇ ਹੀ ਪੜ੍ਹ ਪੜ੍ਹ ਕੇ ਲੰਘ ਜਾਂਦਾ ਸੀ, ਅਰਥ ਸਪਸ਼ਟ ਨਹੀਂ ਸੀ ਹੁੰਦੇ। ਉਹਨੇ ਬਾਬਾ ਜੀ ਨੂੰ ਮੱਥਾ ਟੇਕ ਦਿੱਤਾ ਤੇ ਫਿਰ ਚਲਿਆ ਗਿਆ। ਕੁਝ ਸਮੇਂ ਬਾਅਦ ਨਾਨਕਸਰ ਆਇਆ ਤੇ ਫਿਰ ਬਾਬਾ ਜੀ ਦੇ ਕੋਲ ਉਹ ਪ੍ਰੇਮੀ ਨੇ ਬਾਬਾ ਜੀ ਨੂੰ ਆ ਕੇ ਮੱਥਾ ਟੇਕਿਆ। ਬਾਬਾ ਜੀ ਨੇ ਕਿਹਾ, ਹੁਣ ਭਾਈ ਗੁਰਮੁਖਾ, ਹੁਣ ਤੇਰੇ ਬਾਣੀ ਪੜ੍ਹਨ ਵਿੱਚ ਮਨ ਲੱਗਦਾ ਕਿ ਨਹੀਂ? ਸਾਨੂੰ ਯਾਦ ਆ ਤੂੰ ਇੱਕ ਵਾਰੀ ਸਵਾਲ ਪੁੱਛਿਆ ਸੀ ਕਿ ਅਜੇ ਵੀ ਪਾਠ ਪੜ੍ਹਨ ਵਿੱਚ ਮਨ ਲੱਗਦਾ ਜਾਂ ਨਹੀਂ? ਉਹ ਕਹਿੰਦਾ, ਬਾਬਾ ਜੀ, ਮੈਂ ਜਦੋਂ ਨਾਲ ਨਾਲ ਅਰਥ ਕਰਨ ਲੱਗਦਾ ਹਾਂ, ਬਾਣੀ ਦੇ ਰੂਪ ਵਿੱਚ ਆਪੇ ਹੀ ਸਭ ਕੁਝ ਸਪਸ਼ਟ ਹੋ ਜਾਂਦਾ ਹੈ। ਬਹੁਤ ਜ਼ਿਆਦਾ ਹੁਣ ਮੈਨੂੰ ਰਸ ਆਉਂਦਾ ਹੈ। ਮੈਂ ਪਾਠ ਪਹਿਲਾਂ ਕਰਦਾ ਸੀ, ਪਹਿਲਾਂ ਮੈਂ ਛੇਤੀ ਛੇਤੀ ਪਾਠ ਪੜ੍ਹ ਲੈਂਦਾ ਸੀ, ਪੌਣੇ ਘੰਟੇ ਵਿੱਚ sukhmani sahib ਦਾ ਪਾਠ ਕਰ ਲੈਂਦਾ ਸੀ। ਪਰ ਜਿਵੇਂ ਤੁਸੀਂ ਮੈਨੂੰ ਪਾਠ ਕਰਨ ਦੀ ਵਿਧੀ ਦੱਸੀ, ਸਮਝ ਕੇ ਪੜ੍ਹਨਾ ਸਿਖਾਇਆ, ਤਾਂ ਹੁਣ ਮੈਂ sukhmani sahib ਦੀਆਂ ਭਾਵੇਂ ਰੋਜ਼ ਦੋ ਹੀ ਅਸ਼ਟਪਦੀਆਂ ਪੜ੍ਹਾਂ, ਪਰ ਬਹੁਤ ਸਮੇਂ ਵਿੱਚ ਪੜ੍ਹਦਾ ਹਾਂ ਤੇ ਉਹਨਾਂ ਨੂੰ ਸਮਝਦਾ ਹਾਂ। ਇਸ ਕਰਕੇ ਹੁਣ ਮੈਂ ਬਿਲਕੁਲ ਵੀ ਕਾਹਲੀ ਨਹੀਂ ਕਰਦਾ। ਹੁਣ ਮੇਰਾ ਬਾਣੀ ਪੜ੍ਹਨ ਵਿੱਚ ਮਨ ਲੱਗਦਾ ਹੈ। ਆਪ ਜੀ ਨੇ ਮੇਰੇ ਤੇ ਬਹੁਤ ਕਿਰਪਾ ਕੀਤੀ ਹੈ। ਬਾਬਾ ਨੰਦ ਸਿੰਘ ਜੀ ਕਹਿੰਦੇ ਕਿ ਕਿਰਪਾ ਹੋਈ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ। ਇਸ ਕਰਕੇ ਫਿਰ ਉਹਨੇ ਆਖਿਆ, ਬਿਲਕੁਲ ਜੀ, ਕਿਰਪਾ ਉਹਨਾਂ ਦੀ ਹੋਈ ਹੈ ਆਪ ਜੀ ਦਾ, ਪਰ ਮੈਨੂੰ ਸੰਗ ਮਿਲ ਗਿਆ। ਹੁਣ ਮੇਰਾ ਬਾਣੀ ਪੜ੍ਹਨ ਵਿੱਚ ਵੀ ਮਨ ਲੱਗ ਜਾਂਦਾ ਹੈ। ਤੇ ਜਦੋਂ ਬਾਬਾ ਜੀ ਕਹਿੰਦੇ ਕਿ ਭਾਈ ਅਸੀਂ ਗੁਰੂ ਦੇ ਦੱਸੇ ਹੁਕਮਾਂ ਤੇ ਤੁਹਾਨੂੰ ਚੱਲਣ ਦੇ ਲਈ ਅਕਲ ਦਿੰਦੇ ਹਾਂ, ਜਦੋਂ ਬਾਣੀ ਦੇ ਅਰਥ ਪੜ੍ਹਦੇ ਹਾਂ, ਸਮਝਦੇ ਹਾਂ ਕਿ ਬਾਣੀ ਕੀ ਸਮਝਾ ਰਹੀ ਹੈ, ਉਦੋਂ ਅਸੀਂ ਬਾਣੀ ਨੂੰ ਤੇਜ਼ੀ ਤੇਜ਼ੀ ਨਾਲ ਪੜ੍ਹਦੇ ਹਾਂ। ਜਦੋਂ ਪਰ ਤੇਜ਼ੀ ਨਾਲ ਪੜ੍ਹਾਂਗੇ, ਬਾਣੀ ਦੀ ਸਮਝ ਪੂਰੀ ਨਹੀਂ ਪੈਂਦੀ। ਤੇਜ਼ੀ ਤੇਜ਼ੀ ਤੇ ਹੁੰਦਾ ਕਿ ਆਪਾਂ ਇਹ ਕੰਮ ਪੂਰਾ ਕਰਨਾ ਹੁੰਦਾ ਹੈ, ਮਨ ਵਿੱਚ ਕਾਹਲੀ ਲੱਗੀ ਹੁੰਦੀ ਹੈ, ਪਰ ਰਸ ਨਹੀਂ ਆਉਂਦਾ। ਪੜ੍ਹਦੇ ਸਮੇਂ ਬਾਣੀ ਵਿੱਚ ਮਨ ਕੀ ਲੱਗੇਗਾ, ਕਿਉਂਕਿ ਜਿਸ ਚੀਜ਼ ਦੀ ਬੰਦੇ ਨੂੰ ਸਮਝ ਨਹੀਂ, ਉਹ ਕੰਮ ਕਰਨ ਵਿੱਚ ਫਿਰ ਬੰਦੇ ਦਾ ਮਨ ਨਹੀਂ ਲੱਗਦਾ। ਮਨ ਹੀ ਐਸਾ ਹੈ, ਕੱਲਾ ਕੱਲਾ ਪਰ ਅੱਖਰ ਸੋਚ ਸਮਝ ਕੇ ਵਿਚਾਰ ਕੇ ਪੜ੍ਹਨਾ ਚਾਹੀਦਾ ਹੈ। ਹੱਦ 10 ਮਿੰਟ ਵੱਧ ਲੱਗ ਜਾਣਗੇ। ਬਾਬਾ ਜੀ ਕਹਿੰਦੇ ਕਿ 12 ਅਸ਼ਟਪਦੀਆਂ ਇੱਕ ਦਿਨ ਵਿੱਚ ਪੜ੍ਹ ਲਓ ਤੇ 12 ਅਸ਼ਟਪਦੀਆਂ ਅਗਲੇ ਦਿਨ ਪੜ੍ਹ ਲਓ। ਜੇਕਰ ਕੋਈ ਕੰਮ ਹੈ, 6 ਰੱਖ ਲਓ, 6 ਅਗਲੇ ਦਿਨ ਪੜ੍ਹ ਲਿਓ, 4 ਦਿਨਾਂ ਵਿੱਚ ਭੋਗ ਪਾ ਲਓ, ਪਰ ਪਹਿਲਾਂ ਮਨ ਨੂੰ ਟਿਕਾਓ। ਮਹਾਂਪੁਰਖ ਹੀ ਐਸੀਆਂ ਵਿਧੀਆਂ ਦੱਸ ਸਕਦੇ ਹਨ। ਸਾਧ ਸੰਗਤ ਜੀ, ਅਸੀਂ ਉਹਨਾਂ ਦੇ ਬਚਨਾਂ ਨੂੰ ਕਮਾਉਣਾ ਹੈ। ਕਦੇ ਵੀ ਕਾਹਲੀ ਕਾਹਲੀ ਤੇਜ਼ੀ ਤੇਜ਼ੀ ਪਾਠ ਨਹੀਂ ਕਰਨਾ ਕਿ ਜਿਵੇਂ ਹਨੇਰੀਆਂ ਵਾਵ ਰੌਲਿਆਂ ਨੂੰ ਮਿਲਦੀਆਂ ਹਨ। ਇਹ ਤਾਂ ਲੋਕਾਂ ਦਾ ਇੱਦਾਂ ਦਾ ਪਤਾ ਨਹੀਂ ਕਿਉਂ ਸੁਭਾਅ ਬਣ ਚੁੱਕਾ ਹੈ, ਪਰ ਅਸੀਂ ਇਸ ਸੁਭਾਅ ਨੂੰ ਬਦਲ ਕੇ ਪਰਮਾਤਮਾ ਜੀ ਦੇ ਨਾਲ ਆਪਣੀ ਲਿਵ ਜੋੜਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।